ਅਕਾਲ ਜੀ ਦੋਸਤੋ, ਫਿਰ ਤੋਂ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਨਾਲ। ਤੇ ਮੈਂ ਖਲੋਤਾ ਜੀ ਅੱਜ ਪਿੰਡ ਹਰੂਵਾਲ ਦੇ ਵਿੱਚ, ਆਪਣੇ ਹਰੂਵਾਲ ਅੱਡੇ ਤੇ, ਡੇਰਾ ਬਾਬਾ ਨਾਨਕ ਕਸਬਾ, ਜ਼ਿਲ੍ਹਾ ਗੁਰਦਾਸਪੁਰ। ਤੇ ਜਿੱਥੇ ਕਿ ਅੱਜ ਸੰਗਤਾਂ ਦਾ ਇਕੱਠ ਹੋਇਆ ਸੀਗਾ। ਤੇ ਇੱਥੇ ਮਤਲਬ ਸ੍ਰੀ ਚੋਹਲਾ ਸਾਹਿਬ ਜੀ ਦਾ ਜਦੋਂ ਮਤਲਬ ਅਖੰਡ ਪਾਠ ਸਾਹਿਬ ਰਖਾਏ ਜਾਂਦੇ ਨੇ ਤੇ ਮੀਂਹ ਕਣੀ ਦੇ ਨਾਲ, ਝੜੀ ਦੇ ਨਾਲ ਇੱਥੇ ਚਿੱਕੜ ਬੜਾ ਜ਼ਿਆਦਾ ਹੋ ਜਾਂਦਾ ਸੀਗਾ। ਤੇ ਸੰਗਤਾਂ ਦੇ ਆਪਣੇ ਤੇ ਹੋਰ ਮੋਤਬਰਾਂ ਦੇ ਆਪਣੇ ਅਨੁਸਾਰ ਜਿਹੜੀ ਸਲਾਹ ਕੀਤੀ ਗਈ ਹੈ ਇੱਥੇ ਕਿ ਜਿਹੜੀ ਆਪਣੇ ਟਾਇਲ ਹੈ, ਜਿਹੜੀ ਇੰਟਰਲੋਕ ਲੱਗੇਗੀ ਇੱਥੇ, ਜਿਹਦੇ ਨਾਲ ਚਿੱਕੜ ਤੋਂ ਬਚਾਅ ਰਹੇਗਾ। ਸੰਗਤਾਂ ਸੇਵਾ ਕਰਦੀਆਂ ਨੇ, ਲੰਗਰ ਦੀ ਸੇਵਾ, ਇੱਥੇ ਦਿਨ ਰਾਤ ਲੰਗਰ ਚੱਲਦਾ ਵਾ ਤੇ ਮਹੀਨਾ ਡੇਢ ਮਹੀਨਾ ਤਕਰੀਬਨ ਅਖੰਡ ਪਾਠ ਸਾਹਿਬ ਧਰਾਏ ਜਾਂਦੇ ਹਨ ਤੇ ਪਾਠ ਚੱਲਦੇ ਹਨ, ਤੇ ਜਿਹਦੇ ਕਰਕੇ ਚਿੱਕੜ ਬਹੁਤ ਜ਼ਿਆਦਾ ਹੋ ਜਾਂਦਾ ਤੇ ਉਹਦੇ ਅਨੁਸਾਰ ਇੱਥੇ ਟਾਇਲ ਇੰਟਰਲੋਕ ਲੱਗ ਰਹੀ ਹੈ। ਆਜੋ ਸਰਪੰਚ ਸਾਹਿਬ ਹੋਣਾਂ ਨਾਲ ਜਾ ਕੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਣੇ ਮਕਸਦ ਮਤਲਬ ਕਿਹੜੇ ਦੇ ਅਨੁਸਾਰ ਇੱਥੇ ਸੰਗਤਾਂ ਦਾ ਇਕੱਠ ਹੋਇਆ ਸੀਗਾ, ਥੋੜ੍ਹਾ ਜਿਹਾ ਦੱਸ।
ਇਹ ਅੱਜ ਕਾਫੀ ਇੱਕ ਸਾਲ, ਤਕਰੀਬਨ 6 ਕੁ ਮਹੀਨੇ ਪਹਿਲਾਂ ਸੰਗਤ ਨੇ ਇੱਥੇ ਇਹ ਨਗਰ ਹਰੂਵਾਲ ਦਾ ਚੋਹਲਾ ਸਾਹਿਬ ਦਾ ਮੇਲੇ ਦੀਆਂ ਸੰਗਤਾਂ ਵਾਸਤੇ ਅਖੰਡ ਪਾਠ ਸਾਹਿਬਾਂ ਦੀ ਲੜੀ ਇੱਥੇ ਚੱਲਦੀ ਆ।
ਹਾਂਜੀ, ਹਾਂਜੀ। ਜੀ।
ਉਹਦੇ ਸੰਬੰਧ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਨਗਰ ਦੀ ਸੰਗਤ ਵੱਲੋਂ ਕੀਤਾ ਗਿਆ ਸੀ, ਜੋ ਇਹਨਾਂ ਨੇ ਸ਼ੈੱਡ ਬਣਾਇਆ, ਮਹਾਰਾਜ ਦੇ ਸੁੱਖ ਆਸਣ ਵਾਸਤੇ ਕਮਰਾ ਬਣਾਇਆ ਇੱਥੇ।
ਹਾਂਜੀ, ਹਾਂਜੀ।
ਪਿਛਲੇ ਸਾਲ ਬਾਰਿਸ਼ ਆਉਣ ਕਰਕੇ ਇੱਥੇ ਕਾਫੀ ਚਿੱਕੜ ਹੋ ਗਿਆ ਸੀ ਪਾਣੀ ਦਾ।
ਹਾਂਜੀ, ਹਾਂਜੀ।
ਤੇ ਸੰਗਤ ਦੀ, ਹਰੂਵਾਲ ਵਾਲੇ ਨਗਰ ਦੀ ਸੰਗਤ ਦੀ ਬੇਨਤੀ ਸੀਗੀ ਵੀ ਇਹਨੂੰ ਥੋੜ੍ਹਾ ਜਿਹਾ ਪੱਕਾ ਕੀਤਾ ਜਾਵੇ।
ਪੱਕਾ ਕੀਤਾ ਜਾਏ, ਚਿੱਕੜ ਜਿਹੜਾ ਮੀਂਹ ਚ ਹੋ ਜਾਂਦਾ।
ਜਿਹੜਾ ਉਹ ਸਾਰਾ ਹੀ ਹਟ ਜੇ।
ਹਾਂਜੀ, ਹਾਂਜੀ।
ਸੋ ਪ੍ਰਮਾਤਮਾ ਨੇ ਕਿਰਪਾ ਕੀਤੀ ਆ।
ਜੀ।
ਅੱਜ ਮਟੀਰੀਅਲ ਇੱਥੇ ਆ ਚੁੱਕਿਆ ਵਾ।
ਜੀ ਸਰ।
ਸੰਗਤ ਦੇ ਸਹਿਯੋਗ ਦੇ ਨਾਲ ਸਵੇਰ ਤੋਂ ਅੱਜ ਨੀਂਹ ਪੱਥਰ ਇੱਥੇ ਰੱਖ ਦਿੱਤਾ ਗਿਆ ਇਸ ਕੰਮ ਦਾ।
ਠੀਕ ਹੈ ਸਰ।
ਤੇ ਕੱਲ੍ਹ ਤੋਂ ਸੰਗਤ ਦੇ ਸਹਿਯੋਗ ਨਾਲ ਇੱਥੇ ਕਾਰਜ ਆਰੰਭ ਹੋ ਜਾਏਗਾ।
ਜੀ ਸਰ।
ਤੇ ਜਲਦ ਹੀ ਜਿੰਨੇ ਦਿਨਾਂ ਨੂੰ ਅਖੰਡ ਪਾਠ ਸਾਹਿਬ ਦੀ ਲੜੀ ਇੱਥੇ ਚੱਲਣੀ ਆ, ਉਹਦੇ ਤੋਂ ਪਹਿਲਾਂ ਪਹਿਲਾਂ ਸੰਗਤ ਨੂੰ ਇੱਕ ਵਧੀਆ ਸੋਹਣੀ ਦਿੱਖ ਦੇਣ ਵਾਲਾ ਇਹ ਜਗ੍ਹਾ ਨੂੰ ਬਣਾ ਕੇ ਤੇ ਅਸੀਂ ਸੰਗਤ ਨੂੰ ਹਵਾਲੇ ਕਰਾਂਗੇ।
ਠੀਕ ਹੈ ਸਰ। ਠੀਕ ਹੈ ਸਰ, ਬਹੁਤ ਮਿਹਰਬਾਨੀ ਜੀ। ਤੇ ਭਾਜੀ ਹੋਣਾਂ ਦਾ ਕਹਿਣਾ ਕਿ ਇੱਥੇ ਜਿਹੜੇ ਮਤਲਬ ਇੰਟਰਲੋਕ ਲੱਗੇਗੀ ਤੇ ਨਾਲ ਵਧੀਆ ਜਿਹੜਾ ਥਾਂ ਪੱਕਾ ਹੋ ਜਾਏਗਾ। ਇੱਥੇ ਜਦੋਂ ਮੀਂਹ ਆਪਣੇ ਆਉਂਦੇ ਨੇ ਤੇ ਇੱਥੇ ਬੜਾ ਚਿੱਕੜ ਹੋ ਜਾਂਦਾ ਵਾ ਤੇ ਬਹੁਤ ਜਲਦੀ ਇੱਥੇ ਕੰਮ ਸ਼ੁਰੂ ਹੋਣ ਵਾਲਾ। ਸਾਰੇ ਦੇ ਨਗਰ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ। ਤੇ